50 ਤੋਂ ਥੱਲੇ ਵੀ ਹੈਗੀਆਂ ਕਾਰਾਂ ਵੀਰੇ ਕੋਲ ਇਹ ਵੀਡੀਓ 'ਚ, ਠੀਕ ਆ। ਤੇ ਸੰਪਰਕ ਜਲਦੀ ਕਰ ਲਿਓ ਵੀਰ ਨਾਲ, ਘੱਟ ਰੇਟ ਵਾਲੀਆਂ ਗੱਡੀਆਂ ਵੀ ਜ਼ਿਆਦਾ ਜਲਦੀ ਵਿਕ ਜਾਂਦੀਆਂ ਨੇ, ਠੀਕ ਆ। ਜਲਦੀ ਸੰਪਰਕ ਕਰ ਲਿਓ ਵੀ। ਪਾਸਿੰਗ ਵਾਲੀ ਆ, ਟਾਇਰ ਚੈੱਕ ਕਰ ਲਓ, ਚੌੜੇ ਟਾਇਰ ਲੱਗੇ ਆ, ਲਾਏ ਵੀ ਲੱਗੇ ਆ। ਮਾੜਾ ਨੰਗੀ ਬਈ ਅੰਦਰ
ਐਂਪ ਵੂਫਰ ਲੱਗਿਆ, ਐਂਪ ਵੂਫਰ ਲੱਗਿਆ, ਸਿਸਟਮ ਸਾਰਾ ਕੁਝ ਲੱਗਿਆ ਹੋਇਆ।
ਠੀਕ ਹੈ, ਐਂਪ ਬੂਫਰ ਲਓ ਵੀ, ਸੀਟ ਕਵਰ ਨਵੇਂ, ਸਟੀਅਰਿੰਗ ਦੇਖੋ ਬਈ ਕਿੰਨਾ ਸੋਹਣਾ ਲੱਗਿਆ।
ਤੇ ਸੀਟ ਕਵਰ ਨਵੇਂ ਆ। LCD ਲੱਗੀ ਵੀ ਆ ਵਿੱਚ।
ਲਓ ਵੀ, LCD ਵੀ ਲੱਗੀ ਵੀ ਆ, ਪੂਰੇ ਸ਼ੌਂਕ ਨਾਲ ਰੱਖੀ ਹੋਈ ਗੱਡੀ, ਮੈਟ ਮੂਟ ਵੀ ਵਧੀਆ ਲੱਗੇ ਹੋਏ ਹੈਗੇ। ਹਾਂਜੀ ਮਿੱਤਰੋ, ਅੱਜ ਜਿਹੜਾ ਬਲੌਗ ਆ, ਠੀਕ ਆ, ਲੈ ਕੇ ਆਪਾਂ ਤੁਹਾਡੇ ਵਾਸਤੇ ਲੱਖ ਤੋਂ ਥੱਲੇ ਕਾਰਾਂ ਰਹਿਣਗੀਆਂ। ਬਰਨਾਲੇ ਦੇ ਵਿੱਚ ਪਹੁੰਚੇ ਆਪਾਂ Bhangu Motor Garage ਤੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ, ਹੋਰ?
ਸਵਾਗਤ ਹੈ ਬਾਈ ਆਪਣੇ ਪੇਜ ਤੇ ਤੁਹਾਡਾ।
ਹਾਂ, ਠੀਕ।
ਬਾਈ, ਪਹਿਲੀ ਆਲਟੋ, ਮਾਡਲ ਕਿੰਨਾ ਜੀ?
ਇਹ ਮਾਡਲ ਹੈਗੀ 2006 ਮਾਡਲ ਆ, 26 ਤੱਕ ਪਾਸ।
ਠੀਕ ਹੈ ਜੀ।
ਹਾਂਜੀ।
ਰੇਟ ਬਾਈ ਇਹਦਾ?
ਇਹਦਾ 90,000 ਰੁਪਏ ਰੇਟ।
90,000 ਦੀ, ਠੀਕ ਹੈ। ਲਓ ਵੀ, ਚੱਕ ਲਿਓ ਕਰਾਂ 90,000, ਠੀਕ ਹੈ।
ਬਾਕੀ ਕੋਈ ਨੀ, ਮੌਕੇ ਤੇ ਕਰ ਦਾਂਗੇ।
ਰੰਗ ਪੇਂਟ ਦੀ ਓਕੇ ਵੀਰੇ?
ਹਾਂ ਹਾਂ, ਓਕੇ।
ਟਾਇਰ ਟੂਰ ਵੀ ਚੰਗੇ ਲੱਗੇ, ਪੰਜਾਬ 90 ਦੇ, ਠੀਕ ਆ ਬਈ। 90,000 ਦੀ ਪਾਸਿੰਗ ਵਾਲੀ ਕਾਰ ਨਹੀਂ ਕਿਤੋਂ ਮਿਲਣੀ ਤੁਹਾਨੂੰ। ਇਦੋਂ ਅੱਗੇ ਇਹ ਵਾਲਾ ਵੀਰੇ ਮਾਡਲ?
9 ਮਾਡਲ।
9 ਮਾਡਲ।
ਬਿਨਾ ਪਾਸਿੰਗ ਤੋਂ ਆ।
ਠੀਕ ਹੈ ਜੀ।
75,000 ਚ।
75,000 ਦੀ, ਨੰਬਰ ਪੰਜਾਬ ਦਾ ਹੀ ਆ ਬਈ। ਲਓ ਬਈ, ਆ ਵੀ ਪੰਜਾਬ ਨੰਬਰ, ਸਾਰੇ ਪੰਜਾਬ ਨੰਬਰ ਦੀ।
ਹਾਂ ਹਾਂ।
ਇਹ ਮਰੂਤੀ ਆ ਗਈ ਇਦੋਂ ਅੱਗੇ, ਮਾਡਲ ਬਾਈ ਜੀ?
2002 ਮਾਡਲ।
2002 ਮਾਡਲ ਆ, ਓਕੇ ਗੱਡੀ ਵੀਰੇ? ਇੰਜਨ ਗੇਅਰ ਵਗੈਰਾ?
ਹਾਂ, ਓਕੇ, 02 ਇੰਜਨ।
ਠੀਕ ਹੈ ਜੀ। ਕਿੰਨਾ ਰੇਟ ਆ?
42,000।
ਓਨਲੀ? ਠੀਕ ਹੈ ਜੀ। ਲਓ ਵੀ, ਇਦੋਂ ਅੱਗੇ ਕਾਲੇ ਰੰਗ ਦੀ ਆ ਗਈ ਹੈ।
ਇਹ 2002 ਮਾਡਲ ਆ।
ਜੀ।
27 ਤੱਕ ਪਾਸ ਆ।
ਪਾਸਿੰਗ ਵਾਲੀ ਹੈ?
ਹਾਂ।
ਲਓ ਵੀ, ਪਾਸਿੰਗ ਵਾਲੀ ਹੈ, ਟਾਇਰ ਚੈੱਕ ਕਰ ਲਓ, ਚੌੜੇ ਟਾਇਰ ਲੱਗੇ ਆ, ਲਾਏ ਵੀ ਲੱਗੇ ਆ। ਮਾੜਾ ਨੰਗੀ ਬਈ ਅੰਦਰ
ਐਂਪ ਵੂਫਰ ਲੱਗਿਆ, ਐਂਪ ਵੂਫਰ ਲੱਗਿਆ, ਸਿਸਟਮ ਸਾਰਾ ਕੁਝ ਲੱਗਿਆ ਹੋਇਆ।
ਠੀਕ ਹੈ, ਐਂਪ ਬੂਫਰ ਲਓ ਵੀ, ਸੀਟ ਕਵਰ ਨਵੇਂ, ਸਟੀਅਰਿੰਗ ਦੇਖੋ ਬਈ ਕਿੰਨਾ ਸੋਹਣਾ ਲੱਗਿਆ।
ਤੇ ਸੀਟ ਕਵਰ ਨਵੇਂ ਆ। LCD ਲੱਗੀ ਵੀ ਆ ਵਿੱਚ।
ਲਓ ਵੀ, LCD ਵੀ ਲੱਗੀ ਵੀ ਆ, ਪੂਰੇ ਸ਼ੌਂਕ ਨਾਲ ਰੱਖੀ ਹੋਈ ਗੱਡੀ, ਮੈਟ ਮੂਟ ਵੀ ਵਧੀਆ ਲੱਗੇ ਹੋਏ ਹੈਗੇ। ਇਹ ਕਿੰਨੇ ਦੇਣੀ ਆ?
ਇਹ 70,000 ਰੁਪਏ ਦੇ।
70,000 ਦੀ ਓਨਲੀ, ਪਾਸਿੰਗ ਵਾਲੀ ਕਾਰ?
ਹਾਂ ਹਾਂ।
ਲਓ ਵੀ, ਕਰ ਲਓ ਜਲਦੀ ਸੰਪਰਕ ਕਰਾ ਵੀਰ ਨਾਲ, ਠੀਕ ਆ। ਇਦੋਂ ਅੱਗੇ ਲਾਸਟ ਆ ਗਈ ਹੈਗੀ ਜੈਨਾ ਬਾਈ ਇਹ?
ਹਾਂ, ਜੈਨ 98 99 ਮਾਡਲ ਆ ਇਹ।
ਠੀਕ ਹੈ ਜੀ।
ਇੰਜਨ ਗੇਅਰ ਇਹਦਾ ਓਕੇ ਆ।
ਜੀ।
ਇਹ ਦੇ ਦਾਂਗੇ 45,000 ਰੁਪਏ ਚ।
45,000 ਦੀ। ਟਾਇਰ ਟੂਰ ਵਧੀਆ ਪਏ ਵਾ ਸਾਰੀਆਂ ਗੱਡੀਆਂ, ਠੀਕ ਆ, ਕੋਈ ਲੱਗੀ ਵੱਜੀ ਨਹੀਂ ਹੋਣੀ, ਇੰਜਨ ਗੇਅਰ ਦੀ ਗੱਡੀ ਵਧੀਆ ਹੋਊਗੀ। ਕਿੰਨੇ ਦੀ ਕੈਸੇ?
45,000।
45,000 ਦੀ।
ਹਾਂਜੀ।
ਲਓ ਵੀ, ਗੱਡੀਆਂ ਆਪਾਂ ਤੁਹਾਨੂੰ ਸਾਰੀਆਂ ਦਿਖਾਤੀਆਂ, ਠੀਕ ਹੈ। ਕਿਸੇ ਨੇ ਵੀ ਲੱਖ ਤੋਂ ਥੱਲੇ ਲਾਉਣਾ ਕਿਸੇ ਕਾਰਨ, 50 ਤੋਂ ਥੱਲੇ ਵੀ ਹੈਗੀਆਂ ਕਾਰਾਂ ਵੀਰੇ ਕੋਲ ਇਹ ਵੀਡੀਓ 'ਚ, ਠੀਕ ਹੈ। ਤੇ ਸੰਪਰਕ ਜਲਦੀ ਕਰ ਲਿਓ ਵੀਰ ਨਾਲ, ਘੱਟ ਰੇਟ ਵਾਲੀਆਂ ਗੱਡੀਆਂ ਵੀ ਜ਼ਿਆਦਾ ਜਲਦੀ ਵਿਕ ਜਾਂਦੀਆਂ ਨੇ, ਠੀਕ ਹੈ। ਜਲਦੀ ਸੰਪਰਕ ਕਰ ਲਿਓ, ਨੰਬਰ ਸਕਰੀਨ ਤੇ ਪਾਏ ਵੇ ਆ। ਆ ਜਾਓ ਫਿਰ ਬਾਈ ਬਰਨਾਲੇ ਦੇ ਵਿੱਚ Bhangu Motor Garage ਤੇ। ਧੰਨਵਾਦ ਜੀ।